ਦਸੇ ਦਿਸ਼ਾਵਾਂ ਵਿੱਚ ਆ ਵੇਖੋ, ਸਾਹਮਣੇ ਇੱਕ, ਪਿੱਛੇ ਦੋ, ਇੱਧਰ ਤਿੰਨ, ਇੱਧਰ ਚਾਰ, ਚਾਰ ਦਿਸ਼ਾਵਾਂ ਹੋ ਗਈਆਂ। ਇਹਨਾਂ ਚਾਰਾਂ ਦੇ ਖੂੰਜੇ ਚਾਰ ਅੱਠ, ਇੱਕ ਉੱਤੇ ਨੌ, ਇੱਕ ਥੱਲੇ ਦਸ। ਇਹਨੂੰ ਦਸ ਦਿਸ਼ਾਵਾਂ ਕਹਿੰਦੇ ਨੇ। ਦਸੇ ਦਿਸ਼ਾਵਾਂ 'ਚ ਮਨ ਭੱਜਦਾ, ਦੌੜਦਾ, ਭੱਜਿਆ ਹੀ ਫਿਰਦਾ। ਤੇ ਹੁਣ ਅਗਰ ਮਨ ਨੂੰ ਟਿਕਾਉਣਾ ਹੋਵੇ, ਅੱਗੇ ਮਾੜੀ ਮੋਟੀ ਧਾਗੇ ਨਾਲ ਵੀ ਟਿਕ ਜਾਂਦਾ ਸੀ, ਹੁਣ ਤੇ ਸੰਗਲ ਪਾਉਣਾ ਪੈਣਾ ਲੋਹੇ ਦਾ, ਤਾਂ ਟਿਕੇਗਾ। ਇਹਨੇ ਇਹਨੂੰ ਬੰਨ੍ਹ ਕੇ ਰੱਖਣਾ ਪੈਣਾ, ਗਿਆਨ ਦੇ ਨਾਲ ਬੰਨੋ, ਇਹਨੂੰ ਚੰਗੇ ਪਾਸੇ ਲਾ ਕੇ ਰੱਖਣਾ ਪੈਂਦਾ ਹੈ ਤੇ ਵਾਰ-ਵਾਰ ਲਾਣਾ ਪੈਣਾ, ਸਵੇਰੇ ਵੀ, ਦੁਪਹਿਰੇ ਵੀ, ਸ਼ਾਮ ਵੀ, ਨਹੀਂ ਤੇ ਭੱਜ ਜਾਣਾ, ਸਾਡੇ ਕੰਟਰੋਲ 'ਚ ਰਹਿਣਾ ਨਹੀਂ ਹੈ, ਇਹਨੇ ਰਹਿਣਾ।